Rajpura ਦੇ ਪੁਰਾਣੀ ਮਿਰਚ ਮੰਡੀ 'ਚ ਗੈਰ ਕਾਨੂੰਨੀ ਢੰਗ ਨਾਲ ਘਰ 'ਚ ਪਟਾਖੇ ਤਿਆਰ ਕਰਨ ਵੇਲੇ ਧਮਾਕਾ ਹੋ ਗਿਆ। ਇਸ ਧਮਾਕੇ ਵਿੱਚ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਪਰਿਵਾਰ ਦੇ ਤਿੰਨ ਸ਼ਖਸ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਘਟਨਾ ਬੁੱਧਵਾਰ ਕਰੀਬ 6 ਵਜੇ ਦੀ ਹੈ।
ਸ਼ਾਮ ਦੇ 5 ਕੁ ਦਾ ਟਾਈਮ ਸੀ, 5 ਕੁ ਵਜੇ ਦਾ ਵੀ ਸਾਰੇ ਆਪਣੇ ਘਰਾਂ 'ਚ ਲੋਕੀ ਚਾਹ ਪਾਣੀ ਦਾ ਟਾਈਮ ਸੀਗੇ। ਕੋਈ ਬਾਹਰ ਬੈਠੇ ਸੀ, ਕੋਈ ਅੰਦਰ ਘਰਾਂ 'ਚ ਸੀ। ਅਸੀਂ ਵੀ ਆਪਣੇ ਚਾਹ ਪੀ ਰਹੇ ਸੀ ਬਣਾ ਕੇ। ਇੱਕਦਮ ਬਹੁਤ ਜ਼ੋਰ ਦੀ blast ਹੋਇਆ, ਸਾਰੇ ਬਾਹਰ ਨਿਕਲੇ ਭੱਜ ਕੇ, ਧੂੰਆਂ ਧੂੰਆਂ, ਰੋਲ, ਬੁਰਾ ਹਾਲ। ਪਿਛਲੇ ਪਾਸੇ ਅਸੀਂ ਆ ਕੇ ਦੇਖਿਆ, ਅਸੀਂ ਸੋਚਿਆ ਵੀ ਸ਼ਾਇਦ ਕਿਤੇ ਸਿਲੰਡਰ ਦਾ blast ਹੋਵੇ, ਪਰ ਜਦੋਂ ਅਸੀਂ ਇੱਧਰ ਬੈਕ ਸਾਈਡ ਆਏ ਤਾਂ ਆ ਕੇ ਦੇਖਿਆ ਵੀ ਸਾਰੇ ਲੋਕੀ ਇਕੱਠੇ ਹੋਏ। ਪਤਾ ਲੱਗਿਆ ਵੀ ਕਾਂਤਾ ਦੇ ਘਰ ਹੋਇਆ blast. ਫਿਰ ਬਸ ਸਾਡੇ ਕੋਲ ਅੰਦਰ ਜਾਣ ਦੀ ਹਿੰਮਤ ਨਹੀਂ ਪਈ। ਉਹਦੀ ਡੈੱਡ ਬੋਡੀ ਪਈ ਆ, ਦੱਸਦੇ ਵੀ ਉਹ ਡੈੱਡ ਹੋ ਗਈ।
ਮ੍ਰਿਤਕ ਔਰਤ ਦਾ ਇੱਕ ਬੇਟਾ ਤੇ ਦੋ ਨੂੰਹਾਂ ਇਸ ਹਾਦਸੇ ਵਿੱਚ ਜ਼ਖਮੀ ਹੋਈਆਂ ਨੇ, ਪਰ ਦੂਜੇ ਬੇਟੇ ਮੁਤਾਬਕ ਉਸ ਨੂੰ ਪਤਾ ਹੀ ਨਹੀਂ ਕਿ ਇੱਥੇ ਕੀ ਚੱਲ ਰਿਹਾ ਸੀ।
ਪਤਾ ਨਹੀਂ ਲੱਗਿਆ ਜੀ। ਮੈਂ ਤਾਂ ਇਹਨਾਂ ਨੂੰ ਐਵੇਂ ਛੱਡ ਕੇ ਗਿਆ ਬੈਠੇ ਹੋਇਆਂ ਨੂੰ। ਵੈਸੇ ਹੱਸ ਰਹੇ ਸੀਗੇ ਇੱਥੇ ਬੈਠੇ ਹੋਏ ਸਾਰੇ। ਮੈਨੂੰ ਤਾਂ ਕੁਝ ਨਹੀਂ ਪਤਾ ਇਹਨਾਂ ਨੇ ਕਿਆ ਕਰਿਆ, ਕਿਆ ਨਹੀਂ ਕਰਿਆ, ਕਿਆ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ।
ਪੁਲਿਸ ਮੁਤਾਬਕ ਪਟਾਖਿਆਂ ਲਈ ਵਰਤੇ ਜਾਣ ਵਾਲੇ ਪੋਟਾਸ਼ ਨੂੰ ਅੱਗ ਲੱਗਣ ਕਾਰਨ ਇਹ ਹਾਦਸਾ ਵਾਪਰਿਆ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਜਿਹੇ ਹੋਰ ਗੈਰ ਕਾਨੂੰਨੀ ਪਟਾਖਾ ਬਣਾਉਣ ਦੇ ਮਾਮਲਿਆਂ ਬਾਰੇ ਸੂਚਨਾ ਮਿਲੀ ਹੈ ਅਤੇ ਉਹਨਾਂ ਖਿਲਾਫ ਸਖਤ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਬਾਰੇ ਹੁਣੇ ਹੁਣੇ ਸਾਡੀ ਨੌਲੇਜ 'ਚ ਆਇਆ ਸੀ ਵੀ ਇੱਥੇ ਕੋਈ ਜਿਹੜਾ ਹੈਗਾ ਵੀ ਪਟਾਕੇ ਬਣਾਉਂਦੇ ਆ ਤੇ ਉਹਦੇ ਚੱਲਣ ਨਾਲ ਇੱਕ ਲੇਡੀ ਕਾਂਤਾ ਦੇਵੀ ਦੀ ਡੈਥ ਹੋ ਗਈ। ਪੋਟਾਸ਼ ਵਗੈਰਾ ਯੂਜ਼ ਕਰਦੇ ਆ ਤੇ ਤਿੰਨ ਬੰਦੇ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਭਾਟੀਆ ਹਸਪਤਾਲ ਭੇਜਿਆ। ਤੇ ਇਹਨਾਂ ਦਾ ਕੋਈ ਪਹਿਲਾਂ ਨੌਲੇਜ ਨਹੀਂ ਸੀਗਾ, ਪਰ ਇੱਥੇ ਪਤਾ ਲੱਗਿਆ ਕਿ ਮਿਰਚ ਮੰਡੀ 'ਚ ਚੋਰੀ ਛਿਪੇ ਕਰਕੇ ਪੁਰਾਣੇ ਸਮਿਆਂ ਤੋਂ ਹੀ ਕੁਝ ਲੋਕ ਪਟਾਕੇ ਆਦਿ ਦਾ ਕੰਮ ਕਰਦੇ ਆ, ਜਿਹੜਾ ਕਿ ਸਟ੍ਰਿਕਟਲੀ ਬੰਦ ਕੀਤਾ ਜਾਊਗਾ। ਉਹਨਾਂ ਦੀ ਲਿਸਟ ਬਣਾਈ ਜਾ ਰਹੀ ਹੈ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇੰਨੇ ਸਾਲਾਂ ਤੋਂ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਇਸ ਕਾਰੋਬਾਰ ਤੇ ਠੱਲ੍ਹ ਪਾਉਣ 'ਚ ਹਾਲੇ ਵੀ ਪੁਲਿਸ ਕਾਮਯਾਬ ਹੁੰਦੀ ਹੈ ਜਾਂ ਨਹੀਂ, ਇਹ ਤਾਂ ਸਮੇਂ ਦੀ ਗੱਲ ਹੈ, ਪਰ ਸਵਾਲ ਉੱਠਣਾ ਲਾਜ਼ਮੀ ਹੈ ਕਿ ਇੰਨੇ ਸਾਲਾਂ ਤੋਂ ਚੱਲ ਰਹੇ ਇਸ ਕਾਰੋਬਾਰ ਬਾਰੇ ਕੀ ਵਾਕਈ ਪੁਲਿਸ ਨੂੰ ਭਿਣਕ ਤੱਕ ਨਹੀਂ ਸੀ?